ਹਾਂਜੀ, ਸਟੱਡੀ ਜੀ ਲਗਭਗ ਛੇ ਤੋਂ ਸੱਤ ਘੰਟੇ ਘਰ ਪੜ੍ਹਦੀ ਸੀ, ਸਕੂਲ ਤੋਂ ਗਏ ਜੀ।
ਦੋ ਮਿੰਟ ਤੋਂ ਦੇਖਿਏ, ਓਕੇ ਸਰ, ਓਕੇ।
ਕੋਲੇ।
ਕੋਈ ਨਹੀਂ।
ਨਾਲ ਆ ਜਾਓ ਤੁਸੀਂ।
ਬਾਅਦ ਚ ਕਰਦੇ ਯਾਰ।
ਹਾਂਜੀ, ਬੇਅੰਤ ਕੌਰ ਜੀ, ਬੇਅੰਤ ਕੌਰ।
ਸਰ, ਬਾਅਦ ਚ ਕਰ ਲਿਓ। ਉਹ ਕਹਿ ਦੋ ਮਿੰਟ ਰੁਕ ਕੇ ਕਰ ਲਿਓ।
ਆ ਲਾਈਟ ਬੰਦ ਕਰੇ, ਲਾਈਟ।
ਚੱਲੀ ਜਾਂਦਾ ਬੋਲੋ।
ਬੱਚੀ ਬੱਚੀ ਪਲੱਸ ਵਨ ਦੀ ਸਾਡੇ ਕੋਲ ਹੀ ਪੜ੍ਹਦੀ ਇਸ ਸਕੂਲ 'ਚ ਹੀ।
ਪਰਛਾਵਾਂ ਪੈਂਦਾ ਹੈ।
ਪਰਛਾਵਾਂ ਪੈਂਦਾ ਯਾਰ, ਕਰੀ ਲਾਈਟ ਬੰਦ।
ਅਮਰ ਦਾ ਪਤਾ।
ਬੇਟਾ, ਤੁਸੀਂ ਕਿਹੜੇ ਕਰ ਲਓ, ਨਹੀਂ ਤਾਂ ਹਾਲ ਕਰ ਲਓ। ਆਰਟਸ ਕਰ ਰਹੀ ਹੈ ਬੱਚੀ ਜੀ, ਅੱਗੇ ਸਿਵਲ ਸਰਵਿਸ ਦੀ ਤਿਆਰੀ ਕਰਨੀ ਬੱਚੀ ਨੇ, ਇਹਦੇ ਕਰਕੇ ਆਰਟਸ ਸਲੈਕਟ ਕਰ ਰਹੀ ਹੈ ਜੀ।
ਹਾਂ, ਹੁਣ ਠੀਕ ਹੈ।
ਹਾਂਜੀ ਹਾਂਜੀ।
ਮਦਰ ਨੂੰ ਬੁਲਾ ਨਹੀਂ।
ਮਦਰ
ਹਾਂਜੀ, ਸਟੱਡੀ ਜੀ ਲਗਭਗ ਛੇ ਤੋਂ ਸੱਤ ਘੰਟੇ ਘਰ ਪੜ੍ਹਦੀ ਸੀ, ਸਕੂਲ ਤੋਂ ਉਰੇ ਹੈ ਜੀ। ਹਾਂਜੀ। ਇਹ ਬੱਚੀ ਨੇ ਕਿਤੇ ਕਿਤੇ ਵੀ ਲਾਈਫ 'ਚ
ਹਾਂਜੀ, ਹਾਰ ਲੈ ਕੇ ਆਓ ਮਨਜੀਤ ਮੈਡਮ।
ਹਾਂਜੀ।
ਇਹ ਰਗਬੀ ਦੀ ਨੈਸ਼ਨਲ ਪਲੇਅਰ ਆ ਜੀ ਬੱਚੀ ਇਹ, ਰਗਬੀ ਰਗਬੀ ਹਾਂਜੀ।
ਅੰਡਰ ਸੈਵਨਟੀਨ, ਬਸ ਬਸ।
ਹਾਰ ਲਿਓ।
ਹਾਰ ਮਨਜੀਤ ਨੂੰ ਆਈ ਹੈ।
ਲੈ ਕਾਕਾ।
ਲੈ ਲਾ, ਪੀਸ ਹੀ ਲੈ ਹੁਣ।
ਆ
ਕੋਈ ਬਾਕੀ ਨਹੀਂ।
ਕਰਾਓ ਜੀ।
ਆਓ ਜੀ, ਆਓ।
ਕਰਾ ਦਿਓ, ਮੂੰਹ ਮਿੱਠਾ ਕਰਾਓ।
ਕਰਾ ਦੇ ਬਈ।
ਹਾਂਜੀ।
ਲਓ ਬਈ, ਤੁਸੀਂ ਵੀ ਕਰੋ। ਲੈ ਕਾਕਾ।
ਲੈ ਲਾ, ਪੀਸ ਹੀ ਲੈ ਹੁਣ।
ਜੋਰ ਸਾਹਿਬ, ਜੋਰ ਤਾਂ ਲਿਆਓ ਨਾਲ ਨਿਕਲ ਗਿਆ। ਮੈਂ ਕੋਰਸ ਗਿਆ।
ਹਾਂ, ਮੈਂ ਤੁਹਾਨੂੰ, ਤੁਸੀਂ ਮੈਨੂੰ ਹੈਲੋ ਕਰੋ ਜੀ, ਹਿੰਦੁਸਤਾਨ ਟਾਈਮ ਲੈ ਕੇ ਹੁਣੇ ਭੇਜੋ।
ਡਿਜ਼ਾਈਨ ਬਹੁਤ ਸਮਾਈਲ।
ਹਮ ਤਾਂ ਖੁਸ਼ ਹੀ ਆ। ਮੋਹਨ, ਫੋਟੋ ਕਰ, ਫੋਟੋ ਕਰ ਕੁੜੀ ਨੇ ਆਉਣ ਵਾਲੇ ਮੂੰਹ ਮਿੱਠੇ ਕਰਾਉਣੇ ਸਾਰੇ।
ਹੈਲੋ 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 ਹੈਲੋ।
ਤੁਸੀਂ ਆਇਓ ਵੀਰੇ।
ਇੱਕ ਮਿੰਟ।
ਆ ਜਾਓ ਬੱਚੇ।
ਕੋਰਸ ਕੀ?
ਡੱਬਾ ਲੈ ਵੀ।
ਲੋ ਬੇਟਾ, ਮੁਬਾਰਕਾਂ ਨੇ। ਫੋਟੋ ਫੋਟੋ ਕਰ ਲੈਣਗੇ ਮੁੜ ਕੇ।
ਮੇਰੀ ਫੋਟੋ ਬੰਦ ਕਰ।
ਬਸ ਠੀਕ ਹੈ, ਖਾਓ ਜੀ।
ਜਸਪਾਲ ਸਰਕਾਰ।
ਥਾਪਰ ਸਾਹਿਬ, ਮੂੰਹ ਨੂੰ ਲਾਓ ਬਸ ਖਾ।
ਬਸ ਠੀਕ ਹੈ।
ਠੀਕ ਹੈ ਜੀ।
ਉਹ ਆਪਣਾ ਫੋਟੋ ਭੇਜ ਦੇ ਫੋਨ ਤੇ।
ਹਲੋ, ਇੱਥੇ ਰਹੋ।
ਮੇਰਾ ਨਾਮ ਅਕਸ਼ਨੂਰ ਕੌਰ ਹੈ ਤੇ ਮੈਂ ਪਲੱਸ ਵਨ ਆਰਟਸ ਕਲਾਸ ਦੀ ਵਿਦਿਆਰਥੀ ਹਾਂ।
ਤੇ ਅੱਜ ਜਿਹੜੇ ਤੁਹਾਡੇ ਨੰਬਰ ਇੰਨੇ ਆਏ, ਕਿਹੜੀ ਕਲਾਸ 'ਚ ਹੈ?
ਇਹ ਮੇਰੇ ਟੈਂਥ ਕਲਾਸ ਵਿੱਚੋਂ ਛੇ ਸੌ ਪੰਜਾਹ ਆਊਟ ਆਫ ਛੇ ਸੌ ਪੰਜਾਹ ਨੰਬਰ ਆਏ ਹਨ ਤੇ ਇਸ ਲਈ ਮੈਨੂੰ ਬਹੁਤ ਖੁਸ਼ੀ ਹੈ ਤੇ ਮੇਰੇ ਪਰਿਵਾਰ ਨੂੰ ਵੀ ਬਹੁਤ ਖੁਸ਼ੀ ਹੈ ਤੇ ਸਕੂਲ ਵਿੱਚ ਵੀ ਪੂਰਾ ਖੁਸ਼ੀ ਦਾ ਮਾਹੌਲ ਹੈ।
ਤੇ ਹੁਣ ਅੱਗੇ ਕੀ ਇਰਾਦਾ ਕੀ?
ਅੱਗੇ ਮੈਂ ਇੱਕ ਆਈ ਏ ਐਸ ਅਫਸਰ ਬਣਨਾ ਚਾਹੁੰਦੀ ਹਾਂ।
ਤੇ ਸਾਨੂੰ ਪਤਾ ਲੱਗਿਆ ਤੁਸੀਂ ਖੇਡ 'ਚ ਵੀ ਬੜਾ ਮਾਹਿਰ ਹੋ, ਕਿਹੜੀ ਖੇਡ ਖੇਡਦੇ ਹੋ?
ਹਾਂਜੀ, ਮੈਂ ਰਗਬੀ ਪਲੇਅਰ, ਰਗਬੀ ਗੇਮ ਦੀ ਪਲੇਅਰ ਹਾਂ ਤੇ ਨੈਸ਼ਨਲ ਲੈਵਲ ਤੇ ਵੀ ਖੇਡ ਚੁੱਕੀ ਹਾਂ।
ਤੇ ਆਪਣਾ ਇਸ ਅੱਜ ਇਸ ਕਾਮਯਾਬੀ ਦਾ ਸ਼੍ਰੇਅ ਕਿਹਨੂੰ ਦੇਣਾ ਚਾਹੁੰਦੇ ਹੋ?
ਅਹ ਕਿਸੇ ਇੱਕ ਇਨਸਾਨ ਨੂੰ ਨਹੀਂ, ਮਤਲਬ ਮਤਲਬ ਸਾਰੇ ਮੇਰੇ ਪਰਿਵਾਰ ਦਾ ਵੀ ਬਹੁਤ ਵੱਡਾ ਯੋਗਦਾਨ ਆ, ਸਾਰੇ ਸਕੂਲ ਦਾ, ਸਾਰੀ ਸੰਸਥਾ ਦਾ ਇਸ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਤੇ ਪਰਿਵਾਰ 'ਚ ਕੌਣ ਕੌਣ ਹੈ?
ਅਹ ਮੇਰੇ ਫਾਦਰ ਆ, ਮਦਰ ਫੋਰਨ ਗਏ ਹੋਏ ਆ ਇਟਲੀ ਵਿੱਚ, ਮੇਰੀ ਤਾਈ ਜੀ ਆ ਤੇ ਮੇਰਾ ਵੱਡਾ ਭਰਾ ਹੈ, ਛੋਟਾ ਭਰਾ ਹੈ।
ਅਕਸ਼ਨੂਰ ਕੌਰ ਬੇਟੀ ਹੈ, ਪਿੰਡ ਲੰਡੇ ਵਾਸੀ ਹੈ, ਠੀਕ ਹੈ, ਤੇ ਉਹਦੀ ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ ਅੰਕ ਪ੍ਰਾਪਤ ਕਰਕੇ ਉਸਨੇ ਪੰਜਾਬ ਮੈਰਿਟ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਹੈ। ਅ- ਅ- ਸਾਨੂੰ ਪੂਰੀ ਮਿਹਨਤ ਤੇ ਸਟਾਫ ਸਟਾਫ ਦਾ ਸਦਕਾ, ਸਾਰੇ ਮੈਨੇਜਮੈਂਟ ਦੇ ਮੈਨੇਜਮੈਂਟ ਦੇ ਥਰੂ, ਮੈਨੇਜਮੈਂਟ ਨੇ ਜੋ ਸਾਨੂੰ ਗਾਈਡਲਾਈਨਸ ਦਿੰਦੇ ਹੈ ਟੀਚਰਸ ਨੂੰ, ਉਹਦੇ ਸਦਕਾ ਹੀ ਇਹ ਮਿਹਨਤ ਦਾ ਰੰਗ ਅੱਜ ਦਿਖ ਰਿਹਾ ਸਾਨੂੰ।
ਕਿਸ ਤਰ੍ਹਾਂ ਕਿਹੜੇ ਇਹ ਬੱਚਾ ਕਿ ਅਹ ਪੇਂਡੂ ਇਲਾਕੇ ਦੇ ਵਿੱਚ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਵਿੱਚ ਇਸ ਬੱਚੇ ਦੇ ਇੱਕ ਬ੍ਰਦਰ ਹੈ ਤੇ ਇੱਕ ਇਹਦੇ ਹਾਂ ਮਾਤਾ ਪਿਤਾ ਤੇ ਇੱਕ ਦਾਦੀ ਜੀ।
ਇਸ ਤੋਂ ਪਹਿਲਾਂ ਵੀ ਤੁਹਾਡੇ ਬੱਚੇ ਟੌਪ ਆਏ ਸੀ?
ਜੀ, ਪਲੱਸ ਟੂ ਦੇ ਵਿੱਚ, ਪਲੱਸ ਟੂ ਕਲਾਸ ਦੇ ਵਿੱਚ ਸਾਡੇ ਬੱਚਿਆਂ ਨੇ ਪ- ਕਾਫੀ ਮੱਲਾਂ ਮਾਰੀਆਂ। ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਡੀਆਂ ਗਿਆਰਾਂ ਮੈਰਿਟਸ ਆਈਆਂ ਸੀ, ਜਿਨ੍ਹਾਂ ਵਿੱਚੋਂ ਸੱਤ ਸਾਡੇ ਹਿੱਸੇ ਆਈਆਂ ਨੇ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਇਹ ਜਾਣ ਕੇ ਵੀ ਸਾਡੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚੋਂ ਸੰਤ ਮੋਹਨ ਦਾਸ ਸਕੂਲ ਦਾ ਨਾਮ ਰੋਸ਼ਨ ਹੋ ਰਿਹਾ।
ਬੱਚਾ ਇਹ ਬਹੁਤ ਵਧੀਆ ਹੈ ਜੀ, ਟੌਪ ਤੇ ਸੀਗਾ ਨੈਸ਼ਨਲ ਲੈਵਲ ਤੇ। ਬੱਚੇ ਦੀ ਫਸਟ ਪੋਜੀਸ਼ਨ ਆ ਚੁੱਕੀ ਹੈ ਪਹਿਲਾਂ ਵੀ। ਅਕਸ਼ਨੂਰ ਕੌਰ ਬੱਚਾ ਹੈ, ਲੰਡੇ ਪਿੰਡ ਤੋਂ। ਰਗਬੀ ਇਹਦੀ ਗੇਮ ਸੀਗੀ। ਬਹੁਤ ਵਧੀਆ ਬੱਚੇ ਨੇ ਇਹ ਮਿਹਨਤ ਕੀਤੀ। ਸਕੂਲ ਨੇ, ਸੰਤ ਮੋਹਨ ਦਾਸ ਸਕੂਲ ਜਿਵੇਂ ਬੱਚਾ ਆਪਣੇ ਕੋਲ ਪੜ੍ਹ ਰਿਹਾ ਸੀਗਾ, ਇਹ ਸਾਰੀ ਮੈਨੇਜਮੈਂਟ ਦੇ ਸਦਕਾ, ਠੀਕ ਹੈ ਜੀ, ਜੋ ਅਸੀਂ ਗਾਈਡਲਾਈਨਸ ਬੱਚੇ ਨੂੰ ਦਿੰਦੇ ਰਹੇ, ਉਹ ਬੱਚੇ ਨੇ ਇਹ ਪੂਰੀ ਤਰ੍ਹਾਂ ਹੀ ਇਹ ਕੀਤਾ। ਬਾਕੀ ਬੱਚਾ ਟਿਊਸ਼ਨ ਵੀ ਨਹੀਂ ਕਰ ਰਿਹਾ ਸੀਗਾ, ਜੋ ਸਕੂਲ ਦੇ ਵਿੱਚ ਹੈਗੇ ਅਸੀਂ ਕਰਵਾ ਰਹੇ ਸੀ, ਨਾਲ ਓਵਰ ਟਾਈਮ ਬੱਚੇ ਨੂੰ ਹੈਗੀ ਹੈ ਕਲਾਸ ਲਗਵਾਈ ਜਾਂਦੀ ਸੀ।
ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਕਾਫੀ ਬੱਚੇ ਨੇ।
ਹਾਂਜੀ, ਇਹ ਬੱਚੇ ਕੋਲ ਅੱਗੇ ਸਪੋਰਟਸ ਦੇ ਵਿੱਚ ਵੀ ਨੈਸ਼ਨਲ ਲੈਵਲ ਤੇ ਇਹਨੇ ਫਸਟ ਰੈਂਕ ਪ੍ਰਾਪਤ ਕੀਤਾ ਸੀ ਰਗਬੀ ਇਹਦੀ ਗੇਮਸ ਵਿੱਚ।
ਹੋਰ ਫੀਲ ਕਰ ਰਹੇ ਹੋ ਅੱਜ ਤੁਹਾਡੇ ਸਕੂਲ ਦਾ ਨਾਮ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ।
ਅਮ ਬਹੁਤ ਖੁਸ਼ੀ ਦਾ ਪਲ ਹੈ ਜੀ ਇਹ। ਜਿਹੜੇ ਹੈਗੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸੰਤ ਮੋਹਨ ਦਾਸ ਨੇ ਸਕੂਲ ਨੇ ਜਿਹੜਾ ਹੈਗਾ ਪੂਰੇ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਭਰ 'ਚ ਅਮ ਸੰਸਥਾ ਦਾ ਨਾਮ ਰੋਸ਼ਨ ਕੀਤਾ ਹੈ।
ਠੀਕ ਹੈ। ਤੇ ਉਹ ਇਹ ਬੱਚੇ ਬਾਰੇ ਦੱਸੋ, ਜਿਹੜੇ ਬੱਚਾ ਟੌਪ ਆਇਆ, ਕਿਸ ਤਰ੍ਹਾਂ ਦਾ ਹੈ, ਕਿਹੜੇ ਪਰਿਵਾਰ ਤੋਂ?
ਇਹ ਬੱਚੀ ਸਧਾਰਨ ਫਾਰਮ ਪਰਿਵਾਰ ਫਾਰਮਿੰਗ ਵਾਲੇ ਪਰਿਵਾਰ ਨਾਲ ਸੰਬੰਧਿਤ ਹੈ। ਇਹਦੇ ਫਾਦਰ ਖੇਤੀ ਕਰਦੇ ਆ ਤੇ ਬੱਚ- ਬੱਚੀ ਦੀ ਜਿਹੜੀ ਮਦਰ ਹਾਊਸ ਵਾਈਫ ਹੈ ਤੇ ਅੱਜ ਕੱਲ੍ਹ ਉਹ ਉਹਦੇ ਜਿਹੜੇ ਬੱਚੇ ਦੀ ਮਦਰ ਹੈ, ਉਹ ਆਪਦੀ ਰਿਸ਼ਤੇਦਾਰੀ ਵਿੱਚ ਫੋਰਨ ਗਏ ਹੋਏ ਆ। ਨਹੀਂ ਉਹ ਅੱਜ ਆਉਣਾ ਸੀ ਉਹਨਾਂ ਨੇ ਵੀ, ਮੇਰੀ ਫੋਨ ਤੇ ਗੱਲ ਹੋਈ ਹੈ, ਉਹ ਉਹਨਾਂ ਦੇ ਨਾਲ ਬੜੇ ਖੁਸ਼ ਸੀ।